ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਅੱਗੇ ਹੁਣ ਸਾਧ ਸੰਗਤ ਜੀ, ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਤਿਨਾਂ ਦੇ ਸਾਧ ਸੰਗਤ ਜੀ ਜਨਮ ਦੀ ਕਥਾ ਕਿਵੇਂ ਸੁਣਾਉਣ ਲੱਗੇ ਨੇ ਤੇ ਕਵੀ ਭਾਈ ਸੰਤੋਖ ਸਿੰਘ ਜੀ ਹੋਰਾਂ ਨੇ ਜਿਵੇਂ ਇਸ ਪ੍ਰਸੰਗ ਨੂੰ ਲਿਖਿਆ ਹੈ, ਮਨ ਚਿੱਤ ਬਿਰਤੀਆਂ ਇਕਾਗਰ ਕਰਕੇ ਸਰਵਣ ਕਰੀਏ ਜੀ। ਮਨ ਔਰ ਰਸਨਾ ਦੀ ਪਵਿੱਤਰਤਾ ਦੇ ਵਾਸਤੇ ਉਚਾਰਨ ਕਰੀਏ ਜੀ। ਸਤਿਨਾਮ
ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਜੀ। ਦੋਹਰਾ। ਸਭ ਸਰੋਤਾ ਬਚ ਕਹਿਤ ਭਏ, ਹਾਥ ਜੋਰ ਹੋਏ ਦੀਨ।
ਭਾਈ ਰਾਮ ਕੋਇਰ ਜੀ ਦੇ ਲਾਗੇ ਬਹਿ ਕੇ ਜਿੰਨੇ ਵੀ ਗੁਰਸਿੱਖ ਪਿਆਰੇ, ਗੁਰਸਿੱਖ ਸੰਗਤਾਂ ਬਹਿ ਕੇ ਇਹ ਪਵਿੱਤਰ ਕਥਾ ਸੁਣ ਰਹੀਆਂ ਸਨ, ਉਹਨਾਂ ਨੇ ਹੱਥ ਜੋੜ ਕੇ, ਦੀਨ ਹੋ ਕੇ, ਨਿਮਰਤਾ ਦੇ ਵਿੱਚ ਆ ਕੇ ਬਾਬਾ ਰਾਮ ਕੋਇਰ ਜੀ ਨੂੰ ਇਸ ਤਰ੍ਹਾਂ ਬੇਨਤੀ ਕੀਤੀ ਹੈ।
ਹਰਗੋਬਿੰਦ ਕੇ ਜਨਮ ਕੀ ਕਹੋ ਕਥਾ ਪ੍ਰਵੀਨ।
ਕਹਿਣ ਲੱਗੇ, ਹੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਾਜੇ ਔਰ ਨਿਵਾਜੇ ਹੋਏ ਬਾਬਾ ਰਾਮ ਕੋਇਰ ਜੀ, ਵੀ ਆਪ ਜੀ ਕਿਰਪਾ ਕਰੋ ਵੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜੋ ਪਵਿੱਤਰ ਕਥਾ ਹੈ, ਉਹ ਆਪ ਜੀ ਆਪਣੇ ਮੁਖਾਰਬਿੰਦ ਤੋਂ ਸੁਣਾਉਣੀ ਕਰੋ।
ਸੁਣ ਕੈ ਸਾਹਿਬ ਰਾਮ ਕੌਰ, ਕਹਿਤ ਭਏ ਸੁਖਦਾਈ।
ਉਸ ਵੇਲੇ ਸਾਧ ਸੰਗਤ ਜੀ ਕਹਿੰਦੇ ਹਨ ਕਿ ਬਾਬਾ ਰਾਮ ਕੋਇਰ ਜੀ ਸਾਰੀ ਸੰਗਤ ਦੀ ਬੇਨਤੀ ਪ੍ਰਵਾਨ ਕਰਕੇ ਸਤਿਗੁਰਾਂ ਦੀ ਜੋ ਕਥਾ ਹੈ ਸੁੱਖਾਂ ਨੂੰ ਦੇਣ ਵਾਲੀ।
ਆਦਿ ਅੰਤ ਸਭ ਕਹਿਤ ਹਾਂ, ਸੁਣੋ ਕਥਾ ਮਨ ਲਾਈ।
ਤੇ ਬਾਬਾ ਜੀ ਸਾਰੀ ਸੰਗਤ ਨੂੰ ਬੜੇ ਪਿਆਰ ਦੇ ਨਾਲ ਉਹਨਾਂ ਨੇ ਕਿਹਾ ਵੀ ਸੰਗਤ ਜੀ, ਜ਼ਰੂਰ ਸੁਣਾਵਾਂਗੇ। ਧੰਨ ਗੁਰੂ ਨਾਨਕ ਪਾਤਸ਼ਾਹ ਮਿਹਰਾਮਤ ਕਰਨ ਵੀ ਆਦਿ ਤੋਂ ਲੈ ਕੇ ਅੰਤ ਤੱਕ ਜੋ ਵੀ ਕਥਾ ਵਾਪਰੀ, ਘਟਨਾ ਘਟੀ, ਉਹ ਮੈਂ ਆਪ ਸਾਰੀਆਂ ਸੰਗਤਾਂ ਨੂੰ ਸੁਣਾਵਾਂਗਾ।
ਜਹ ਕਹੈ ਗੁਰ ਸਿੱਖੀ ਹੁਤੀ, ਬਿਦਿਤਿਉ ਏਵ ਪ੍ਰਸੰਗ।
ਬਾਬਾ ਜੀ ਕਹਿਣ ਲੱਗੇ ਵੀ ਅੱਜ ਤੱਕ ਜਿੱਥੇ ਕਿੱਥੇ ਵੀ ਗੁਰੂ ਨਾਨਕ ਦੇ ਘਰ ਦੀ ਸਿੱਖੀ, ਇਹ ਗੁਰੂ ਨਾਨਕ ਦੇ ਘਰ ਦੀ ਫੁਲਵਾੜੀ ਜਿੱਥੋਂ ਤੱਕ ਖਿੜੀ ਹੈ, ਭਾਵ ਕਿ ਜਿੱਥੋਂ ਤੱਕ ਗੁਰੂ ਕੀਆਂ ਸੰਗਤਾਂ ਵਸਦੀਆਂ ਨੇ, ਉਹਨਾਂ ਦੇ ਵਿੱਚ ਇਹ ਕਥਾ ਜਿਹੜੀ ਪ੍ਰਸਿੱਧ ਹੈ।
ਸਰਬ ਜਗਤ ਮੈਂ ਜਸ ਮਹਾ, ਕਰੈ ਸੋ ਉਜਲ ਰੰਗ।
ਤੋ ਕਹਿਣ ਲੱਗੇ ਵੀ ਇਹ ਸਾਰੇ ਜਗਤ ਦੇ ਵਿੱਚ ਇਹ ਕਥਾ ਜਿਹੜੀ ਪ੍ਰਸਿੱਧ ਹੈ।
ਪਵਿੱਤ ਸੁਣੇ ਦੇਸ ਦੇਸ ਹੂੰ ਤੇ ਆਏ ਹੈ ਅਸੇਸ ਸਿੱਖ।
ਤੋ ਕਹਿੰਦੇ ਹਨ ਕਿ ਦੇਸ਼ਾਂ ਪ੍ਰਦੇਸ਼ਾਂ ਦੇ ਵਿੱਚੋਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਨਾਲ ਪਿਆਰ ਕਰਨ ਵਾਲੇ ਜਿੰਨੇ ਕੁ ਗੁਰਸਿੱਖ ਸਨ, ਤੋ ਕਹਿਣ ਲੱਗੇ ਜਿਵੇਂ ਵਿਸ਼ੇਸ਼ ਪੁਰਬ, ਕੋਈ ਦੀਵਾਲੀ ਦਾ ਦਿਨ, ਕੋਈ ਵਿਸਾਖੀ ਦਾ ਦਿਹਾੜਾ ਆ ਗਿਆ, ਤੇ ਗੁਰਸਿੱਖ ਸੰਗਤਾਂ ਇਹੋ ਜਿਹੇ ਵਿਸ਼ੇਸ਼ ਦਿਨਾਂ ਦੇ ਉੱਤੇ ਦੇਸ਼ਾਂ ਪ੍ਰਦੇਸ਼ਾਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਸ੍ਰੀ ਦਰਬਾਰ ਸਾਹਿਬ ਪਹੁੰਚਦੀਆਂ ਹਨ।
ਭੇਟਣ ਵਿਸ਼ੇਸ਼ ਕੋ ਚੜ੍ਹਾਵੈ ਪਗ ਸੀਸ ਧਰ।
ਤੋ ਕਹਿੰਦੇ ਹਨ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਾਸਤੇ ਕੋਈ ਗੁਰਸਿੱਖ ਕੱਪੜਿਆਂ ਦੀ ਭੇਟਾ ਲੈ ਕੇ ਆਉਂਦਾ ਹੈ, ਕੋਈ ਧਨ ਦੀ ਭੇਟਾ ਲੈ ਕੇ ਆਉਂਦਾ ਹੈ, ਕੋਈ ਗਹਿਣਿਆਂ ਦੀ ਭੇਟਾ ਲੈ ਕੇ ਆਉਂਦਾ ਹੈ, ਕੋਈ ਬਰਤਨਾਂ ਦੀ ਭੇਟਾ ਲੈ ਕੇ ਆਉਂਦਾ ਹੈ, ਕੋਈ ਅੰਨ ਦੀ ਭੇਟਾ ਲੈ ਕੇ ਆਉਂਦਾ ਹੈ। ਭਾਵ ਕਿ ਜਿਸ ਜਿਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਸ ਜਿਸ ਸਿੱਖ ਨੂੰ ਜਿਸ ਜਿਸ ਜੋਗਾ ਕੀਤਾ ਹੈ ਨਾ ਜੀ, ਤੇ ਉਹ ਗੁਰਸਿੱਖ ਉਹੋ ਜਿਹੀ ਸਾਧ ਸੰਗਤ ਜੀ ਭੇਟਾ ਲੈ ਕੇ ਤੇ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਦੇ ਵਿੱਚ ਪਹੁੰਚਦੇ ਨੇ, ਭੇਟਾ ਰੱਖਦੇ ਨੇ, ਸੀਸ ਨਿਵਾਉਂਦੇ ਹਨ।
ਗਾਦੀ ਪੈ ਬਿਰਾਜੈ ਗੁਰੂ ਅਰਜਨ ਬੈਠੇ ਬੀਚ।
ਤੋ ਕਹਿੰਦੇ ਹਨ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਗੁਰਤਾ ਗੱਦੀ ਤੇ ਬਿਰਾਜਮਾਨ ਹਨ, ਸੰਗਤਾਂ ਦੇ ਵਿਚਕਾਰ ਬਹਿ ਕੇ।
ਕਰਾਮਾਤ ਪੂਰਨ ਸੋ ਜੋਤ ਜਗਦੀਸ਼ ਧਰ।
ਤੋ ਕਹਿਣ ਲੱਗੇ ਕਿ ਜਿਨ੍ਹਾਂ ਦੇ ਅੰਦਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਪਰਿਪੂਰਨ ਹੈ ਤੇ ਜਗਦੀਸ਼ ਧਰ, ਆਪ ਜਗਤ ਦੇ ਈਸ਼ਵਰ, ਆਪ ਅਕਾਲ ਪੁਰਖ ਪਰਮੇਸ਼ਵਰ ਵਾਹਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਰੂਪ ਦੇ ਵਿੱਚ ਧਰਤੀ ਦੇ ਉੱਤੇ ਅਵਤਰ, ਭਾਵ ਕਿ ਆਪ ਪ੍ਰਗਟ ਹੋਏ ਹਨ।
ਵਾਂਛਤ ਕੋ ਦੇਤ ਹੈ, ਆਨੰਦ ਹੂੰ ਕੋ ਹੇਤ ਹੈ।
ਕੋਈ ਆ ਕੇ ਗੁਰਸਿੱਖ ਬੇਨਤੀ ਕਰਦਾ ਹੈ, ਪਾਤਸ਼ਾਹ ਵੀ ਕਿਰਪਾ ਕਰ, ਵੀ ਤੇਰੀ ਕਿਰਪਾ ਦੇ ਨਾਲ, ਤੁਮਰੀ ਕਿਰਪਾ ਮਹਿ ਸੂਖ ਘਨੇਰੇ, ਘਰ ਦੇ ਸੁੱਖ ਤੁਸੀਂ ਸਾਰੇ ਬਖਸ਼ੇ ਨੇ ਜੀ। ਘਰ ਜਾਇਦਾਦ ਵਾਧੂ ਹੈ ਜੀ, ਪੈਸਾ ਵਾਧੂ ਹੈ, ਸਭ ਕੁਝ ਵਾਧੂ ਹੈ ਜੀ। ਕਿਰਪਾ ਕਰੋ ਵੀ ਮਨ ਦਾ ਟਿਕਾਓ ਬਖਸ਼ੋ, ਮਨ ਨੂੰ ਆਨੰਦ ਬਖਸ਼ੋ। ਇਸ ਤਰ੍ਹਾਂ ਸਤਿਗੁਰੂ ਜੀ ਗੁਰਸਿੱਖਾਂ ਦੀ ਬੇਨਤੀ ਪ੍ਰਵਾਨ ਕਰਕੇ ਆਨੰਦ ਦੀ ਦਾਤ ਦਿੰਦੇ ਹਨ।
ਦੁਖਨ ਹਰ ਲੇਤ ਹੈ, ਸੋ ਦਾਸਨ ਅਸੀਸ ਧਰ।
ਐਸੇ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜਿਹੜੇ ਗੁਰਸਿੱਖਾਂ ਦੇ ਸੀਸ ਦੇ ਉੱਤੇ ਹੱਥ ਧਰ ਕੇ ਤੇ ਉਹ ਗੁਰਸਿੱਖਾਂ ਦੇ ਸਾਰੇ ਦੁੱਖਾਂ ਨੂੰ ਦੂਰ ਕਰ ਦਿੰਦੇ ਹਨ।
ਕੇਊ ਰਹੈ ਪਾਸ ਰਹੈ ਜਮ ਕੋ ਤਰਾਸ ਬਹੁ।
ਤੋ ਕਹਿੰਦੇ ਹਨ ਕਿ ਜਿਨ੍ਹਾਂ ਦੇ ਸਤਿਗੁਰੂ, ਜੋ ਸਤਿਗੁਰੂ ਦੇ ਲਾਗੇ ਰਹਿੰਦੇ ਹਨ, ਜੋ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੀ ਸ਼ਰਨ ਤੱਕ ਲਈ ਹੈ ਜਿਨ੍ਹਾਂ ਨੇ, ਮੈਂ ਆਇਓ ਸ਼ਰਨ ਦੀਨ ਦੁਖ, ਸਾਹਿਬ ਜੀ ਦਾ ਬਚਨ, ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋਂ ਤੁਮਰੀ ਓਰ। ਜਿਨ੍ਹਾਂ ਨੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ, ਮੈਂ ਆਪ ਜੀਆਂ ਦਾ ਓਟ ਔਰ ਆਸਰਾ ਤੱਕ ਕੇ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ ਹਾਂ। ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਨਾਂ ਦੇ ਜਨਮ ਔਰ ਮਰਨ ਦੇ ਦੁੱਖ ਦੂਰ ਕਰ ਦਿੰਦੇ ਹਨ।
ਧਾਰੈ ਗੁਣ ਰਾਸ ਕੋ ਨਿਵਾਰੈ ਮੋਹ ਰੀਸ ਧਰ।
ਤੋ ਕਹਿੰਦੇ ਹਨ ਕਿ ਉਹਨਾਂ ਨੂੰ ਗੁਣਾਂ ਦੀ ਰਾਸ ਦੇ ਦਿੰਦੇ ਨੇ, ਗੁਣਾਂ ਦਾ ਖਜ਼ਾਨਾ ਦੇ ਦਿੰਦੇ ਨੇ ਸਤਿਗੁਰੂ ਜੀ ਉਹਨਾਂ ਗੁਰਸਿੱਖਾਂ ਨੂੰ। ਕਿਸੇ ਦੇ ਅੰਦਰ ਦਇਆ ਪੈਦਾ ਕਰ ਦਿੰਦੇ ਨੇ, ਕਿਸੇ ਦੇ ਅੰਦਰ ਧਰਮ ਸਾਧ ਸੰਗਤ ਜੀ ਪੈਦਾ ਕਰ ਦਿੰਦੇ ਨੇ, ਕਿਸੇ ਦੇ ਅੰਦਰ ਸੱਤ ਪੈਦਾ ਕਰ ਦਿੰਦੇ ਨੇ, ਕਿਸੇ ਦੇ ਅੰਦਰ ਸਤਿਗੁਰੂ ਜੀ ਸੰਤੋਖ ਪੈਦਾ ਕਰ ਦਿੰਦੇ ਹਨ। ਇਸ ਤਰ੍ਹਾਂ ਗੁਣਾਂ ਦੀ ਰਾਸ ਸਤਿਗੁਰੂ ਜੀ ਬਖਸ਼ਿਸ਼ ਕਰਕੇ ਮੋਹ ਰੀਸ ਧਰ, ਤੇ ਮੋਹ ਨੂੰ ਸਾਧ ਸੰਗਤ ਜੀ ਨਾਸ਼ ਕਰ ਦਿੰਦੇ ਹਨ।
ਸੰਗਤ ਪਿਤਾ ਨੈ ਦੀਨ ਥੋਰੀ ਕਛ ਆਵੈ ਤਹਾਂ।
ਤੋ ਕਹਿੰਦੇ ਹਨ ਕਿ ਸਤਿਗੁਰ ਪਿਤਾ ਜੀ ਦੀ ਸੰਗਤ ਜਿਹੜੀ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੀ ਹੋਈ ਸੰਗਤ ਸੀ, ਉਹ ਵੀ ਦੂਰ ਦੁਰਾਡਿਆਂ ਤੋਂ ਆਉਂਦੀ ਹੈ।
ਪ੍ਰਿਥੀਏ ਸੋ ਮਹਾਦੇਵ ਹੇਤ ਗੁਜਰਾਨ ਕੇ।
ਤੇ ਸਾਧ ਸੰਗਤ ਜੀ, ਉਹਨਾਂ ਸੰਗਤਾਂ ਦੇ ਵਿੱਚੋਂ ਜੋ ਭੇਟਾਵਾਂ ਚੜ੍ਹਦੀਆਂ ਨੇ, ਤੇ ਉਹ ਭੇਟਾਵਾਂ ਦੇ ਵਿੱਚੋਂ ਥੋੜ੍ਹੀ ਸਾਧ ਸੰਗਤ ਜੀ ਜਿਹੜੀ ਭੇਟਾ ਹੈ, ਉਹ ਕੁਝ ਭਾਈ ਪ੍ਰਿਥੀ ਚੰਦ ਨੂੰ ਚਲੀ ਜਾਂਦੀ ਹੈ ਤੇ ਕੁਝ ਭਾਈ ਮਹਾਂਦੇਵ ਨੂੰ ਚਲੀ ਜਾਂਦੀ ਹੈ।
ਕਰਾਮਾਤ ਸਾਹਿਬ ਸੋ ਏਕ ਗੁਰੂ ਅਰਜਨ।
ਤੋ ਕਹਿੰਦੇ ਕਰਾਮਾਤ ਜਿਹੜੀ ਪ੍ਰਤੱਖ ਤੌਰ ਦੇ ਉੱਤੇ ਸਾਧ ਸੰਗਤ ਜੀ ਸਾਰੀ ਬਖਸ਼ਿਸ਼ ਗੁਰੂ ਰਾਮਦਾਸ ਮਹਾਰਾਜ ਨੇ, ਉਹ ਸਾਧ ਸੰਗਤ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੂੰ ਦਿੱਤੀ ਹੈ।
ਸੋ ਦੁਐ ਸਥਾਨੈ ਮੈਂ ਸਾਕ ਹੀ ਪਛਾਣ ਕੈ।
ਤੇ ਇਹ ਜਿਹੜੇ ਦੋਵੇਂ ਨੇ ਨਾ ਜੀ, ਪ੍ਰਿਥੀ ਚੰਦ ਤੇ ਮਹਾਂਦੇਵ। ਹੁਣ ਪ੍ਰਿਥੀ ਚੰਦ ਵੱਡਾ ਗੁਰੂ ਰਾਮਦਾਸ ਮਹਾਰਾਜ ਦਾ ਪੁੱਤਰ, ਤੇ ਜਿਹੜਾ ਬਾਬਾ ਮਹਾਂਦੇਵ ਇਹ ਵਿਚਕਾਰਲਾ ਜੀ, ਤੇ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ ਸਾਰਿਆਂ ਤੋਂ ਛੋਟੇ ਨੇ। ਹੁਣ ਇਹ ਦੋਵੇਂ ਵੱਡੇ ਭਰਾ ਜਿਹੜੇ ਨੇ ਨਾ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦੇ ਨਾਲ ਇਹ ਵੈਰ ਰੱਖਦੇ ਨੇ ਮਨ ਦੇ ਵਿੱਚ, ਵੀ ਸਾਰਿਆਂ ਤੋਂ ਛੋਟਾ ਗੁਰੂ ਬਣ ਕੇ ਇਹਦੀ ਮਾਨਤਾ ਹੋ ਰਹੀ ਹੈ ਸੰਸਾਰ ਦੇ ਵਿੱਚ, ਤੇ ਸਾਨੂੰ ਵੱਡਿਆਂ ਨੂੰ ਕੋਈ ਪੁੱਛਦਾ ਨਹੀਂ ਹੈ। ਇਸ ਕਰਕੇ ਆਪਣਾ ਛੋਟਾ ਭਰਾ ਜਾਣ ਕੇ ਮਹਾਰਾਜ ਜੀਆਂ ਦੇ ਨਾਲ ਇਹ ਦ્વੈਸ਼ ਕਰਦੇ ਨੇ, ਈਰਖਾ ਕਰਦੇ ਹਨ।
ਦਰਬ ਉਦਾਰ ਆਵੈ ਚੱਲਿਓ ਦਿਸਤ ਚਾਰੋਂ ਤੇ।
ਹੁਣ ਸਾਧ ਸੰਗਤ ਜੀ ਸੋਚਦੇ ਨੇ ਵੀ ਜਿੰਨਾ ਇਹ ਧਨ ਪਦਾਰਥ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਦੇ ਨਾਲ ਇਹ ਸਾਰਾ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਨੂੰ ਚੜ੍ਹਤ ਚੜ੍ਹਾਵਾ ਚੜ੍ਹਦਾ ਹੈ।
ਅਨਿਕ ਪਦਾਰਥ ਅਨੂਠੇ ਗਤ ਦਾਨ ਕੇ।
ਹੁਣ ਸਾਧ ਸੰਗਤ ਜੀ, ਸੰਗਤਾਂ ਵੀ ਨਾ ਮਹਿੰਗੀ ਤੋਂ ਮਹਿੰਗੀ ਚੀਜ਼ ਗੁਰੂ ਅਰਜਨ ਦੇਵ ਜੀ ਮਹਾਰਾਜ ਵਾਸਤੇ ਲੈ ਕੇ ਆਉਂਦੀਆਂ ਨੇ, ਮਾਤਾ ਗੰਗਾ ਜੀ ਹੋਣਾਂ ਵਾਸਤੇ ਲੈ ਕੇ ਆਉਂਦੀਆਂ ਨੇ, ਕਿਉਂਕਿ ਸਤਿਗੁਰਾਂ ਦਾ ਪਿਆਰ ਏ ਸੰਗਤਾਂ ਦੇ ਮਨ ਦੇ ਵਿੱਚ, ਹੈ ਨਾ ਜੀ। ਤੇ ਮਹਾਰਾਜ ਵਾਸਤੇ ਨਾ ਬੜੇ ਕੀਮਤੀ ਕੀਮਤੀ ਦੁਸ਼ਾਲੇ ਲੈ ਕੇ ਆਉਣੇ। ਤੇ ਜੇ ਇਹਦੀ ਪ੍ਰਤੱਖ ਉਦਾਹਰਨ ਮਹਾਰਾਜਾ ਰਣਜੀਤ ਸਿੰਘ ਜੀ ਵੀ ਹੈ ਜੀ। ਉਹ ਸਾਧ ਸੰਗਤ ਜੀ, ਹੈਦਰਾਬਾਦ ਦੇ ਨਵਾਬ ਨੇ ਨਾ ਜੀ ਚੰਦੋਆ ਸਾਹਿਬ ਭੇਟ ਕੀਤਾ ਮਹਾਰਾਜਾ ਰਣਜੀਤ ਸਿੰਘ ਨੂੰ, ਤੇ ਵਿੱਚ ਹੀਰੇ ਜੜੇ ਹੋਏ, ਲਾਲ ਜੜੇ ਹੋਏ, ਭਾਵ ਕਿ ਬੜਾ ਕੀਮਤੀ। ਤੇ ਉਹ ਜਦੋਂ ਸਾਧ ਸੰਗਤ ਜੀ ਕਹਿੰਦੇ ਨੇ, ਉਹ ਦਰਬਾਰੀਆਂ ਨੇ ਉਹ ਚੰਦੋਆ ਮਹਾਰਾਜਾ ਰਣਜੀਤ ਸਿੰਘ ਦੇ ਤਖਤ ਦੇ ਉੱਤੇ ਚੰਦੋਆ ਤਾਣਿਆ ਨਾ, ਤੇ ਉਹਨਾਂ ਨੇ ਜਦੋਂ ਚੰਦੋਏ ਦੀ ਸ਼ੋਭਾ ਵੇਖੀ ਤੇ ਮਹਾਰਾਜਾ ਰਣਜੀਤ ਸਿੰਘ ਕਹਿੰਦੇ ਵੀ ਆਹ ਚੰਦੋਆ ਤੇ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਵਿੱਚ ਜਚੇਗਾ, ਇਹ ਇੱਥੇ ਨਹੀਂ ਸੋਹਣਾ ਲੱਗਣਾ ਹੈਗਾ, ਇਹਨੂੰ ਉਤਾਰੋ ਤੇ ਸਿੱਧਾ ਦਰਬਾਰ ਸਾਹਿਬ ਪਹੁੰਚਾ ਕੇ ਆਓ। ਭਾਵ ਕਹਿਣ ਤੋਂ ਵੀ ਜੋ ਵੀ ਮਹਾਰਾਜਾ ਰਣਜੀਤ ਸਿੰਘ ਜੀ ਆਪਣੇ ਖਜ਼ਾਨੇ ਦੇ ਵਿੱਚ ਕੀਮਤੀ ਚੀਜ਼ ਵੇਖਦੇ ਸਨ, ਉਹ ਸਾਧ ਸੰਗਤ ਜੀ ਦਰਬਾਰ ਸਾਹਿਬ ਭੇਟਾ ਕਰਦੇ ਸਨ। ਇੱਥੋਂ ਤੱਕ ਕਿ ਜਦੋਂ ਉਹਨਾਂ ਦੇ ਪੁੱਤਰ ਦਾ ਵਿਆਹ ਸੀ ਨਾ ਜੀ, ਤੇ ਸਿਹਰਾ ਬਣਵਾਇਆ, ਤੇ ਉਹ ਸਿਹਰਾ ਬੜਾ ਸੋਹਣਾ ਬਣਿਆ ਜੀ, ਹੁਣ ਸਾਰਾ ਹੀਰਿਆਂ ਦੇ ਨਾਲ ਜੜਿਆ ਹੋਇਆ। ਤੇ ਮਹਾਰਾਜਾ ਰਣਜੀਤ ਸਿੰਘ ਦੇ ਜਦੋਂ ਸਾਹਮਣੇ ਆਇਆ ਤੇ ਕਹਿਣ ਲੱਗੇ ਵੀ ਇੰਜ ਕਰੋ, ਆਹ ਸਿਹਰਾ ਵੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਚੜ੍ਹਾਓ। ਕਹਿਣ ਲੱਗੇ ਵੀ ਇਹ ਇੱਥੇ ਇਹਦੇ ਮੱਥੇ ਤੇ ਨਹੀਂ ਸੋਹਣਾ ਲੱਗਣਾ, ਇਹ ਮੇਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਦੋਂ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਦੇ ਉੱਤੇ ਲੱਗਿਆ ਕਰੇਗਾ ਨਾ ਜੀ, ਤੇ ਉਦੋਂ ਸੋਹਣਾ ਲੱਗੇਗਾ। ਫਿਰ ਸਾਧ ਸੰਗਤ ਜੀ, ਇੱਕ ਮੁਸਲਮਾਨ ਕਾਜੀ ਚੌਰ ਸਾਹਿਬ ਲੈ ਕੇ ਆਇਆ, ਜਿਹਨੇ ਬੜੀ ਮਿਹਨਤ ਦੇ ਨਾਲ ਨਾ ਬਰੀਕ ਬਰੀਕ ਤਾਰਾਂ ਚੰਦਨ ਦੀ ਲੱਕੜ ਦੇ ਵਿੱਚੋਂ ਕੱਢ ਕੇ ਤੇ ਸਾਧ ਸੰਗਤ ਜੀ ਮਹਾਰਾਜਾ ਰਣਜੀਤ ਸਿੰਘ ਵਾਸਤੇ ਉਹ ਚੌਰ ਸਾਹਿਬ ਲੈ ਕੇ ਆਇਆ। ਤੇ ਸਾਧ ਸੰਗਤ ਜੀ ਕਹਿੰਦਾ ਵੀ ਮੈਂ ਤੁਹਾਨੂੰ ਭੇਟਾ ਕਰਨਾ ਹੈ। ਇੱਕ ਕਹਿੰਦੇ ਨੇ ਵੀ ਉਹਨੇ ਚੌਰ ਸਾਹਿਬ ਉਹ ਮੱਕੇ ਭੇਟਾ ਕੀਤਾ ਤੇ ਇੱਕ ਇੱਥੇ ਜੀ। ਮਹਾਰਾਜਾ ਰਣਜੀਤ ਸਿੰਘ ਜਦੋਂ ਚੌਰ ਸਾਹਿਬ ਦੀ ਸ਼ੋਭਾ ਵੇਖੀ ਤੇ ਕਹਿਣ ਲੱਗੇ ਵੀ ਗੁਰੂ ਰਾਮਦਾਸ ਮਹਾਰਾਜ ਦੇ ਦਰ। ਕਹਿਣ ਤੋਂ ਭਾਵ ਕਿ ਜਿਹੜੀ ਵੀ ਸੋਹਣੀ ਚੀਜ਼ ਵੇਖਣੀ ਨਾ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੇ, ਤੇ ਉਹ ਸਾਧ ਸੰਗਤ ਜੀ ਸਾਰੀਆਂ ਚੀਜ਼ਾਂ ਦਰਬਾਰ ਸਾਹਿਬ ਭੇਟਾ ਕਰ ਦਿੰਦੇ ਹੁੰਦੇ ਸਨ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋ ਸੇ ਗਰੀਬ ਕਰੋਰ ਪਰੇ। ਵੀ ਪਤਾ ਨਹੀਂ ਮੇਰੇ ਵਰਗੇ ਕਿੰਨੇ ਕੁ ਕਰੋੜਾਂ ਰੁਲਦੇ ਫਿਰਦੇ ਨੇ, ਇਹ ਤੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਰਹਿਮਤ ਨਜ਼ਰ ਏ ਵੀ ਜਿਹਦੇ ਕਿਰਪਾ ਦੇ ਨਾਲ ਰਾਜ ਭਾਗ ਹੰਢਾ ਰਿਹਾ ਆ।
ਤੋ ਇਸ ਕਰਕੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦਾ ਸ਼ੁਕਰ ਸ਼ੁਕਰਾਨਾ ਕਰਦਿਆਂ ਸਾਧ ਸੰਗਤ ਜੀ ਇਸ ਤਰ੍ਹਾਂ ਕੀਮਤੀ ਚੀਜ਼ਾਂ ਭੇਟਾ। ਤੇ ਉਹ ਜਿਹੜੇ ਗੁਰਸਿੱਖ ਸਨ, ਉਹ ਵੀ ਮਹਾਰਾਜ ਵਾਸਤੇ ਸੋਹਣੇ ਸੋਹਣੇ ਕੱਪੜੇ ਲੈ ਕੇ ਆਉਣੇ, ਸੋਹਣੇ ਸੋਹਣੇ ਘੋੜੇ ਲੈ ਕੇ ਆਉਣੇ, ਗਹਿਣੇ ਲੈ ਕੇ ਆਉਣੇ, ਹੈ ਨਾ ਜੀ, ਮਹਾਰਾਜ ਵਾਸਤੇ ਜੋ ਵੀ ਕੀਮਤੀ ਚੀਜ਼ ਸਿੱਖ ਵੇਖਦੇ ਸਨ ਨਾ, ਗੁਰੂ ਸਾਹਿਬ ਨੂੰ ਭੇਟਾ ਕਰਦੇ ਸਨ। ਇਸ ਤਰ੍ਹਾਂ ਇਹ ਪ੍ਰਿਥੀ ਚੰਦ ਹੋਣੀ ਨਾ ਇਹ ਸਾਰਾ ਕੁਝ ਚੜ੍ਹਦਾ ਵੇਖ ਕੇ ਤੇ ਮਨ ਦੇ ਵਿੱਚ ਈਰਖਾ ਰੱਖਦੇ ਹਨ।
ਜਰੀ ਹੂੰ ਨਾ ਜਾਏ, ਜਰ ਜਾਏ ਦੁਖ ਪਾਏ ਕਰ।
ਹੁਣ ਸਾਧ ਸੰਗਤ ਜੀ, ਇਹ ਜਰਿਆ ਨਹੀਂ ਜਾਂਦਾ ਹੈਗਾ ਇਹਨਾਂ ਤੋਂ ਵੀ ਸੰਗਤਾਂ ਕਿਉਂ ਮੱਥੇ ਟੇਕਦੀਆਂ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਕਿਉਂ ਇੰਨੇ ਇੰਨੇ ਕੀਮਤੀ ਬਸਤਰ ਭੇਟਾ ਕਰਦੀਆਂ ਨੇ, ਚੜ੍ਹਾਵੇ ਚੜ੍ਹਾਉਂਦੀਆਂ ਨੇ। ਅੱਜ ਵੀ ਕਈਆਂ ਦੇ ਦਿਲਾਂ ਦੇ ਵਿੱਚ ਅੱਗ ਲੱਗਦੀ ਹੈ ਜੀ, ਕਈ ਹੈ ਨੇ ਜੀ ਪ੍ਰਿਥੀ ਚੰਦ ਦੀ ਔਲਾਦ, ਵੀ ਜਦੋਂ ਕਿਤੇ ਦਰਬਾਰ ਸਾਹਿਬ ਕੋਈ ਸੋਨੇ ਦੀ ਭੇਟ ਵਸਤੂ ਕਰ ਜਾਂਦਾ ਨਾ ਜੀ, ਵੀ ਅੱਜ ਫਲਾਣੇ ਗੁਰਸਿੱਖ ਨੇ ਕਿਤੇ ਗਮਲੇ ਭੇਟ ਕੀਤੇ ਜੀ, ਹਾਂ, ਜਾਂ ਮਹਾਰਾਜ ਵਾਸਤੇ ਆਹ ਚੀਜ਼ ਭੇਟ ਕੀਤੀ, ਤੇ ਉਹ ਸਾਧ ਸੰਗਤ ਜੀ ਲਓ ਜੀ ਇਹ ਤੇ ਇਸ ਤਰ੍ਹਾਂ ਕਿਤੇ ਗਰੀਬਾਂ ਨੂੰ ਦਾਨ ਕਰ ਦਿੰਦੇ ਫਲਾਣਾ। ਤੋ ਸਾਧ ਸੰਗਤ ਜੀ, ਜਿਹੜੀ ਗੁਰੂ ਦੇ ਪ੍ਰਤੀ ਕਿਸੇ ਦੀ ਸ਼ਰਧਾ ਹੈ ਨਾ, ਉਹ ਹਰ ਇੱਕ ਦੇ ਪ੍ਰਤੀ ਨਹੀਂ ਹੋ ਸਕਦੀ ਹੈ। ਜਿਹੜਾ ਸਾਧ ਸੰਗਤ ਜੀ ਗੁਰੂ ਸਾਹਿਬ ਵਾਸਤੇ ਇੰਨਾ ਕੀਮਤੀ ਕੁਝ ਦੇ ਰਿਹਾ ਹੈ ਨਾ ਜੀ, ਤੇ ਉਹਦੇ ਥੱਲੇ ਪਤਾ ਨਹੀਂ ਕਿੰਨੇ ਕੁ ਗਰੀਬ ਪਲਦੇ ਹੋਣਗੇ, ਇਹ ਆਪਾਂ ਨੂੰ ਨਹੀਂ ਪਤਾ ਹੁੰਦਾ ਜੀ। ਕਈਆਂ ਦਾ ਰੁਜ਼ਗਾਰ ਉਹਨਾਂ ਦੇ ਖਾਤਰ ਚੱਲਦਾ ਹੁੰਦਾ ਹੈ। ਤੋ ਇਸ ਤਰ੍ਹਾਂ ਸਾਧ ਸੰਗਤ ਜੀ, ਇਹ ਹੁਣ ਜਿਹੜੇ ਨੇ ਨਾ, ਇਹਨਾਂ ਤੋਂ ਜਰੀ ਨਹੀਂ ਜਾਂਦੀ ਹੈਗੀ ਗੁਰੂ ਸਾਹਿਬ ਦੀ ਸੋਭਾ, ਗੁਰੂ ਸਾਹਿਬ ਦੀ ਜੇ ਦਰਬਾਰ ਦੀ ਇਹ ਦਿੱਖ ਵੇਖ ਕੇ ਜਾਂ ਸਾਧ ਸੰਗਤ ਜੀ ਚੜ੍ਹਤ ਚੜ੍ਹਾਵਾ ਵੇਖ ਕੇ ਦੋਵੇਂ ਭਰਾ ਸੜਦੇ ਰਹਿੰਦੇ ਹਨ।
ਹੋਤੋ ਲਾਗੂ ਭਰਾਤ ਭਇਓ ਐਸਵਰਜ ਮਹਾਨ ਕੇ।
ਉਹ ਕਹਿੰਦੇ ਨੇ, ਉਹ ਸੋਚਦੇ ਨੇ, ਕਹਿਣ ਲੱਗੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਰੇ ਕਾਸੇ ਦਾ ਮਾਲਕ ਬਣ ਕੇ ਬੈਠਾ ਹੋਇਆ, ਤੇ ਹੈ ਹੀ ਮਾਲਕ ਨੇ ਜੀ ਉਹ ਦੁਨੀਆ ਦੇ, ਹੈਂ। ਧਰਨ ਗਗਨ ਨਵ ਖੰਡ ਮੈਂ ਜੋਤ ਸਵੈਰੂਪੀ ਰਹਿਓ ਭਰ, ਭਨ ਮਥੁਰਾ ਕਜ ਭੇਦ ਨਹੀਂ ਗੁਰੂ ਅਰਜਨ ਪ੍ਰਤੱਖ ਹਰ। ਹੁਣ ਪ੍ਰਤੱਖ ਹਰ ਕੀ ਹੈ? ਪ੍ਰਮਾਤਮਾ ਖੁਦ ਹੈ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ। ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ। ਤੇ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਹੀ ਮਾਲਕ ਸਮਝੀ ਜਾਂਦੇ ਨੇ। ਲਓ ਜੀ, ਆ ਇੰਨੇ ਸੂਟਾਂ ਦਾ ਮਾਲਕ ਬਣ ਗਿਆ। ਉਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਤੇ ਕਰੋੜਾਂ ਬ੍ਰਹਮੰਡਾਂ ਦਾ ਮਾਲਕ ਹੈ।
ਬਹੁ ਦਿਨ ਬੀਤ ਗਏ ਗਾਦੀ ਗੁਰਤਾ ਕੀ ਲੀਏ।
ਤੋ ਕਹਿੰਦੇ ਹਨ ਬੜਾ ਚਿਰ ਇਹਨੂੰ ਹੋ ਗਿਆ ਗੁਰਤਾ ਗੱਦੀ ਤੇ ਬੈਠੇ ਨੂੰ।
ਮੇਲਾ ਤਬ ਆਇਓ ਮਹਾ ਮੇਕ ਸੰਕਰਾਤ ਕੋ।
ਤੋ ਕਹਿੰਦੇ ਹਨ ਕਿ ਜਦੋਂ ਸਾਧ ਸੰਗਤ ਜੀ ਮਕਰ ਸੰਕ੍ਰਾਂਤੀ ਦਾ ਮੇਲਾ ਆਇਆ ਹੈ,
ਮਿਲੀ ਦੂਰ ਦੂਰ ਹੂੰ ਤੇ ਸੰਗਤ ਹਜੂਰ ਗਣ।
ਤੋ ਕਹਿੰਦੇ ਹਨ ਕਿ ਜਦੋਂ ਸਾਧ ਸੰਗਤ ਜੀ ਦੂਰ ਦੁਰਾਡਿਆਂ ਤੋਂ ਸੰਗਤਾਂ ਮਿਲ ਕੇ ਇਕੱਠ ਕਰਕੇ ਸ੍ਰੀ ਦਰਬਾਰ ਸਾਹਿਬ ਪਹੁੰਚੀਆਂ ਹਨ।
ਪੂਰਨ ਪਦਾਰਥ ਦਰਬ ਭੂਰ ਭਾਂਤ ਕੋ।
ਤੋ ਕਹਿੰਦੇ ਹਨ ਕਿ ਕੋਈ ਕਿਸੇ ਪ੍ਰਕਾਰ ਦੀ ਭੇਟਾ ਲੈ ਕੇ ਆ ਰਿਹਾ, ਕੋਈ ਮਾਇਆ ਦੀ, ਕੋਈ ਸੋਨੇ ਦੀ, ਇਸ ਤਰ੍ਹਾਂ ਬੇਅੰਤ ਪ੍ਰਕਾਰ ਦੀਆਂ ਭੇਟਾਂ ਲੈ ਕੇ ਸੰਗਤਾਂ ਪਹੁੰਚੀਆਂ ਹਨ।
ਬੈਠੇ ਗੁਰੂ ਅਰਜਨ ਹੇਰ ਕਰੈ ਅਰਜਨ ਸਖਾ।
ਤੋ ਕਹਿੰਦੇ ਹਨ ਕਿ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਨੇ। ਸੰਗਤਾਂ ਆਣ ਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਜ਼ਾਂ ਗੁਜ਼ਾਰਦੀਆਂ ਨੇ, ਅਰਦਾਸਾਂ ਕਰਦੀਆਂ ਹਨ।
ਸਖਾ ਅਰਜਨ ਕੇ ਸਰੂਪ ਸੁਖ ਦਾਤ ਕੋ।
ਤੋ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸਾਰੇ ਗੁਰਸਿੱਖਾਂ ਦੀ ਅਰਦਾਸ ਸੁਣ ਕੇ ਤੇ ਸਭ ਨੂੰ ਸਾਧ ਸੰਗਤ ਜੀ ਦਾਤਾਂ ਦੇ ਕੇ ਨਿਹਾਲ ਕਰਦੇ ਹਨ।
ਭੇਟ ਧਰੈ ਆਏ ਆਏ, ਜਾਚੈ ਚਿਤ ਚਾਏ ਚਾਏ।
ਹਾਂ, ਗੁਰਸਿੱਖ ਸੰਗਤਾਂ ਬੜੇ ਚਾਅ ਦੇ ਨਾਲ ਆਣ ਕੇ ਗੁਰੂ ਸਾਹਿਬ ਦੇ ਸਾਹਮਣੇ ਨਾ ਖੜ੍ਹ ਕੇ ਮੱਥਾ ਟੇਕਦੀਆਂ ਨੇ, ਨਾਲ ਭੇਟਾਵਾਂ ਅੱਗੇ ਰੱਖਦੀਆਂ ਹਨ।
ਪਾਏ ਪਾਏ ਵਰ ਕੋ ਹਰਖ ਭਰ ਜਾਤ ਕੋ।
ਤੇ ਮਹਾਰਾਜ ਉਹਨਾਂ ਨੂੰ ਸਾਧ ਸੰਗਤ ਜੀ ਵਰ ਦਿੰਦੇ ਨੇ, ਜਦੋਂ ਮਹਾਰਾਜ ਰਹਿਮਤਾਂ ਦੇ ਨਾਲ ਸਾਰਿਆਂ ਨੂੰ ਨਵਾਜਦੇ ਹਨ।
ਆਇਓ ਸਿੱਖ ਏਕ ਬਾਰ, ਜੇਵਰ ਕੋ ਲਿਆਏ ਧਰਿਓ।
ਕਹਿੰਦੇ ਹਨ ਕਿ ਕੋਈ ਸਾਧ ਸੰਗਤ ਜੀ ਕਾਬਲ ਕੰਧਾਰ ਵੱਲੋਂ ਇੱਕ ਬੜਾ ਗੁਰਸਿੱਖ ਪ੍ਰੇਮੀ ਆਇਆ ਹੈ ਤੇ ਉਹਨੇ ਨਾ ਮਹਾਰਾਜ ਵਾਸਤੇ ਚੰਗੇ ਸੋਹਣੇ ਗਹਿਣੇ ਲੈ ਕੇ ਨਾ ਜੀ, ਜਿਹੜੇ ਸੋਨੇ ਵਜ਼ਨ ਦੇ ਵਿੱਚ ਵੀ ਭਾਰੇ ਨੇ ਤੇ ਜਿਨ੍ਹਾਂ ਦੀ ਬਣਤਰ ਵੀ ਬੜੀ ਸੋਹਣੀ ਹੈ।
ਜੇਵਰ ਮਨੋਹਰ ਚੜ੍ਹਾਇਓ ਹਾਥ ਬੰਦ ਕੇ।
ਤੇ ਕਹਿਣ ਲੱਗੇ ਕਿ ਉਹ ਜਿਹੜੇ ਹੱਥਾਂ ਦੇ ਕੰਗਣ ਜਿਨ੍ਹਾਂ ਦੇ ਉੱਤੇ ਸਾਧ ਸੰਗਤ ਜੀ ਬੜੀ ਕਾਰਾਗਰੀ ਕੀਤੀ ਹੋਈ ਤੇ ਜਿਨ੍ਹਾਂ ਦੇ ਉੱਤੇ ਸਾਧ ਸੰਗਤ ਜੀ ਹੀਰਿਆਂ ਦੀਆਂ ਕਣੀਆਂ ਜੜੀਆਂ ਹੋਈਆਂ ਨੇ, ਉਹ ਸਾਧ ਸੰਗਤ ਜੀ ਲਿਆ ਕੇ ਜਦੋਂ ਕੰਗਣ ਸਤਿਗੁਰਾਂ ਨੂੰ ਭੇਟਾ ਕੀਤੇ ਹਨ।
ਬਿਨਤੀ ਸੁਣਾਈ, ਦੇਹੁ ਮੰਦਰ ਪੁਚਾਈ ਇਹੋ।
ਹਾਂ, ਮਹਾਰਾਜ ਕਹਿਣ ਲੱਗੇ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ, ਵੀ ਆਹ ਸੋਹਣਾ ਸੂਟ ਤੇ ਮਹਾਰਾਜ ਆਹ ਕੀਮਤੀ ਦੁਸ਼ਾਲਾ ਤੇ ਆਹ ਸੋਹਣੇ ਕੰਗਣ ਮੈਂ ਮਾਂ ਗੰਗਾ ਜੀ ਵਾਸਤੇ ਲੈ ਕੇ ਆਇਆ ਹਾਂ, ਵੀ ਆਪ ਜੀ ਕਿਰਪਾ ਕਰੋ ਵੀ ਇਹਨੂੰ ਆਪ ਜੀ ਘਰ ਦੇ ਵਿੱਚ ਪਹੁੰਚਾ ਦੇਣਾ ਕਰੋ ਜੀ।
ਭਾਵਨਾ ਪੂਰੇ ਹੋ ਮੇਰੀ, ਦਾਨੀ ਹੋ ਆਨੰਦ ਕੇ।
ਕਹਿਣ ਲੱਗੇ, ਧੰਨ ਗੁਰੂ ਅਰਜਨ ਦੇਵ ਜੀ ਸੱਚੇ ਪਾਤਸ਼ਾਹ ਜੀ, ਆਪ ਜੀ ਬੜੇ ਮਹਾਨ ਦਾਤੇ ਹੋ ਤੇ ਕਿਰਪਾ ਕਰੋ, ਮੇਰੀ ਬੇਨਤੀ ਪ੍ਰਵਾਨ ਕਰੋ ਜੀ।
ਕਹਿਓ ਮਾਨ ਦਾਸ ਕੋ ਪਠਾਇਓ ਸੋ ਆਵਾਸ ਕੋ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬੇਨਤੀ ਪ੍ਰਵਾਨ ਕਰਕੇ ਉਹ ਸੋਹਣੇ ਸੋਨੇ ਦੇ ਗਹਿਣੇ, ਉਹ ਕੀਮਤੀ ਦੁਸ਼ਾਲੇ ਮਾਂ ਗੰਗਾ ਜੀ ਵਾਸਤੇ ਸਾਧ ਸੰਗਤ ਜੀ ਭੇਜ ਦਿੱਤੇ ਹਨ।
ਬਿਲੋਕਿਓ ਛਬ ਰਾਸ ਕੋ ਜੋ ਮੋਲ ਧਨ ਬਰਿੰਦ ਕੇ।
ਤੋ ਕਹਿੰਦੇ ਹਨ ਕਿ ਸਾਰੇ ਵੇਖਦੇ ਰਹਿ ਗਏ ਵੀ ਇਹ ਬੜੀ ਕੀਮਤੀ ਚੀਜ਼ ਅੱਜ ਇਹ ਗੁਰਸਿੱਖ ਲੈ ਕੇ ਆਇਆ ਹੈ।
ਗੰਗਾ ਹਰਖਾਈ ਅੰਗ ਪਹਿਰੇ ਸੁਆਈ ਬਹੁ।
ਤੋ ਕਹਿੰਦੇ ਹਨ ਕਿ ਜਦੋਂ ਮਾਂ ਗੰਗਾ ਜੀ ਨੇ, ਸਾਧ ਸੰਗਤ ਜੀ, ਉਹ ਗਹਿਣੇ ਵੇਖੇ ਨੇ ਤੇ ਉਹ ਜਿਹੜੇ ਕੰਗਣ ਸਨ ਹੱਥਾਂ ਦੇ ਵਿੱਚ ਪਾਏ ਨੇ, ਪੁਸ਼ਾਕ ਪਹਿਰ ਕੇ ਮਾਂ ਗੰਗਾ ਜੀ ਤੇ ਸਾਧ ਸੰਗਤ ਜੀ ਬੜੇ ਖੁਸ਼ ਹੋਏ ਹਨ।
ਗੁਰ ਤਾ ਬਡਾਈ ਜਾਨ ਕੰਤ ਹੈ ਮਿਲੰਦ ਕੇ।
ਤੇ ਸਾਧ ਸੰਗਤ ਜੀ, ਨਾਲ ਸ਼ੁਕਰ ਕੀਤਾ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ। ਕਹਿਣ ਲੱਗੇ, ਮਹਾਰਾਜ, ਵੀ ਅਸੀਂ ਇੰਨੇ ਜੋਗੇ ਕਿੱਥੇ ਸਾਂ, ਤੇਰੇ ਲੜ ਲੱਗੀ ਆਂ ਤੇ ਦੁਨੀਆ ਦੇ ਆਨੰਦ ਭਾਗ ਮੈਂ ਮਾਣਦੀ ਹਾਂ।
ਸਵਈਆ। ਸੰਗਤ ਬਰਿੰਦ ਵਿਦਾ ਕਰ ਦੀਨ ਦੀਏ ਸਿਰਪਾਉ ਜਿਉ ਚਿਤ ਜਾਣੇ।
ਤੋ ਕਹਿੰਦੇ ਹਨ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਮੇਲਾ ਸਮਾਪਤ ਹੋਇਆ ਜੀ, ਸਾਰੀਆਂ ਸੰਗਤਾਂ ਦੇ ਉੱਤੇ ਮਹਾਰਾਜ ਨੇ ਖੁਸ਼ੀ ਕੀਤੀ, ਕੱਲੇ ਕੱਲੇ ਗੁਰਸਿੱਖ ਨੂੰ ਮਹਾਰਾਜ ਨੇ ਸਿਰਪਾਉ ਦੇ ਕੇ ਤੋਰਿਆ ਹੈ।
ਕੇਤਕ ਪੈ ਬਹੁ ਕੀਨ ਖੁਸ਼ੀ ਧਨ ਪੂਤਨ ਕੇ ਜੋ ਮਨੋਰਥ ਠਾਨੇ।
ਹਾਂ, ਕੋਈ ਕਿਸੇ ਨੇ ਦੁੱਧ ਦੀ ਦਾਤ ਮੰਗੀ, ਉਹਨੂੰ ਦੁੱਧ ਦੀ ਦਾਤ ਦਿੱਤੀ ਏ, ਪੁੱਤ ਦੀ ਦਾਤ ਮੰਗੀ, ਉਹਨੂੰ ਪੁੱਤ ਦੀ ਦਾਤ ਦਿੱਤੀ ਏ ਮਹਾਰਾਜ ਨੇ। ਕਿਸੇ ਨੇ ਹਵੇਲੀ ਮੰਗੀ, ਕਿਸੇ ਨੇ ਧੇਲੀ ਮੰਗੀ, ਮਹਾਰਾਜ ਨੇ ਸਭ ਦੇ ਮਨੋਰਥ ਪੂਰੇ ਕੀਤੇ ਹਨ।
ਸ੍ਰੀ ਗੁਰ ਅੰਤ ਸਹਾਇ ਕਹੋ, ਕੇਤਕ ਨੈ ਇਹ ਭਾਂਤ ਬਖਾਨੇ।
ਤੇ ਕਈਆਂ ਨੇ ਹੱਥ ਜੋੜ ਕੇ ਆਖਿਆ, ਦਾਤਾ ਜੀ, ਕੁਛ ਨਹੀਂ ਚਾਹੀਦਾ, ਬਸ ਤੁਸੀਂ ਸਦਾ ਸਾਡੇ ਅੰਗ ਸੰਗ ਰਹਿਓ। ਦੁਕਾਲੰ ਪ੍ਰਣਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ, ਅਸੀਂ ਇਹੀ ਚਾਹੁੰਦੇ ਹਾਂ ਵੀ ਹਰ ਵਕਤ ਤੁਹਾਡਾ ਜਿਹੜਾ ਕਹਿ ਲਓ ਵੀ ਦਰਸ਼ਨ ਸਾਨੂੰ ਹੁੰਦਾ ਰਹੇ ਤੇ ਤੁਹਾਡੀ ਸੰਗਤ ਸਾਨੂੰ ਸਦਾ ਮਿਲਦੀ ਰਹੇ, ਤੁਸੀਂ ਸਦਾ ਸਾਡੇ ਅੰਗ ਸੰਗ ਵਸੋ ਜੀ।
ਕੇਤਕ ਕੋ ਸਤਨਾਮ ਲਗਾਇਓ, ਕੇਤਕ ਗਿਆਨ ਤੇ ਕੀਨ ਮਹਾਨੇ।
ਕਈਆਂ ਨੂੰ ਸਤਿਗੁਰਾਂ ਨੇ ਨਾਮ ਦੀ ਦਾਤ ਦੇ ਨਾਲ ਨਵਾਜਿਆ ਹੈ ਤੇ ਮਹਾਰਾਜ ਨੇ ਬਚਨ ਕੀਤਾ, ਜਾ ਕੇ ਆਪਣੇ ਪਿੰਡ ਦੇ ਵਿੱਚ ਆਪ ਜਪਿਆ ਕਰ, ਨਾਲੇ ਜਪਾਇਆ ਕਰ। ਕਈਆਂ ਨੂੰ ਮਹਾਰਾਜ ਨੇ ਗਿਆਨ ਦੀ ਦਾਤ ਦਿੱਤੀ ਹੈ, ਭਾਈ ਤੂੰ ਗੁਰੂ ਕੀ ਬਾਣੀ ਦਾ ਪ੍ਰਚਾਰ ਕਰਿਆ ਕਰ ਜਾ ਕੇ। ਹਾਂਜੀ, ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਿਸ ਜਿਸ ਨੂੰ ਅਧਿਕਾਰੀ ਜਾਣਿਆ, ਤਿਸ ਤਿਸ ਨੂੰ ਉਹੋ ਜਿਹੀ ਦਾਤ ਦੇ ਕੇ ਮਹਾਰਾਜ ਜੀਆਂ ਨੇ ਨਵਾਜ ਕੇ ਭੇਜਿਆ ਹੈ। ਅੱਗੇ ਗੁਰੂ ਸਾਹਿਬ ਜੀ ਕਿਵੇਂ ਖੁਸ਼ੀ